ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਠੀਕ ਠਾਕ ਵਧੀਆ, ਅਸੀਂ ਵੀ ਬਹੁਤ ਵਧੀਆ ਠੀਕ ਠਾਕ ਆ। ਤੇ ਅੱਜ ਤਰੀਕ ਹੋ ਗਈ ਆ 20 ਤੇ ਕੱਲ ਦਾ ਸਾਡੀ ਵੀਡੀਓ ਦਾ ਜਿਹੜਾ ਚੌਥਾ ਭਾਗ ਹੈ, ਚੌਥਾ ਕਿ ਪੰਜਵਾਂ? ਚੌਥਾ ਭਾਗ ਜਿਹੜਾ ਆ ਉਹ ਅਸੀਂ ਅਪਲੋਡ ਕਰਤਾ ਸੀਗਾ। ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਉਹਨੂੰ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਤੇ ਕਮੈਂਟ ਤਕਰੀਬਨ ਮੈਂ ਸਾਰੇ ਕੋਸ਼ਿਸ਼ ਕੀਤੀ ਹੈ ਕਿ ਸਾਰਿਆਂ ਨੂੰ ਰਿਪਲਾਈ ਦਿੱਤਾ ਜਾਵੇ। ਜਿਹੜਾ ਕੋਈ ਭਾਈ ਰਹਿ ਗਿਆ ਹੋਏਗਾ ਜਾਂ ਭੈਣ ਰਹਿ ਗਈ ਹੋਏਗੀ, ਉਹਨਾਂ ਕੋਲੋਂ ਮਾਫੀ ਹੈ। ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਦੇ ਕਮੈਂਟ ਦੇ ਹੀ ਰਿਪਲਾਈ ਦੇਵਾਂਗੇ। ਮੈਂ ਸਾਰਿਆਂ ਦੇ ਇਕੱਲੇ ਇਕੱਲੇ ਦੇ ਕਿੱਥੇ ਰਿਪਲਾਈ ਵੇਖੇ ਤੁਸੀਂ?
ਨਾ।
ਮੈਂ ਕਿਹਾ ਸਾਰਿਆਂ ਨਾਲ ਗੱਲਾਂ ਬਾਤਾਂ ਨਾਲੇ ਹੋ ਜਾਂਦੀਆਂ। ਤੇ ਅਸੀਂ ਸਾਰੇ ਜਣੇ ਕਹਿ ਰਹੇ ਸੀ, ਕਹਿੰਦੇ ਵੀ ਮਤਲਬ ਇੱਕ ਚੀਜ਼ ਜਿਹੜੀ ਵਿੱਚ ਗੱਲ ਅੱਜ ਇਹ ਕਰਨੀ ਆ ਵੀ ਮਤਲਬ ਛੋਟੀ ਜਿਹੀ ਗੱਲ ਹੈ ਵਲੌਗ 'ਚ ਵੀ ਜਿਹੜੀ ਜਿੱਦਾਂ ਕੋਈ ਕਰੈਕਟਰ ਵਾ, ਮੰਨ ਲਓ ਹੁਣ ਰਮਨ ਭੈਣ ਜੀ ਆ, ਉਹਨਾਂ ਦੀ ਵੀਡੀਓ, ਉਹਨਾਂ ਦੀ ਐਕਟਿੰਗ ਵੇਖ ਕੇ ਤੁਹਾਨੂੰ ਉਹਨਾਂ ਨਾਲ ਮਤਲਬ ਜਿੱਦਾਂ ਲੱਗਦਾ ਨਫ਼ਰਤ ਹੋ ਜਾਂਦੀ ਇੱਕ ਤਰ੍ਹਾਂ ਦੀ, ਹਨਾ, ਜਾਂ ਸੰਦੀਪ ਆ ਜਾਂ ਦਲਜੀਤ ਆ। ਉਹ ਨਫ਼ਰਤ ਹੋਣ ਦਾ ਕਾਰਨ ਇਹੋ ਹੀ ਹੁੰਦਾ ਵਾ ਵੀ ਉਹ ਆਪਣੀ ਐਕਟਿੰਗ ਇਸ ਹਿਸਾਬ ਨਾਲ ਕਰਦੇ, ਇੰਨੀ ਵਧੀਆ ਕਰਦੇ ਆ ਵੀ ਸਾਨੂੰ ਰੀਅਲ ਲੱਗਦੀ ਆ ਤੇ ਸਾਨੂੰ ਮਤਲਬ ਉਹਨਾਂ ਤੋਂ ਗੁੱਸਾ ਚੜਦਾ ਉਹਨਾਂ ਨਾਲ ਵੇਖ ਕੇ, ਹਨਾ, ਇਦਾਂ ਖਿੱਚ ਚੜਦੀ ਆ ਵੀ ਇਹ ਕਿਉਂ ਇਦਾਂ ਕਰਨ ਡੇ। ਸੋ ਉਹਨੂੰ ਦਿਲ ਤੇ ਨਾ ਲਾਇਆ ਕਰੋ। ਸੀਰੀਜ਼ ਜਿਹੜੀ ਆ ਉਹਨੂੰ ਸੀਰੀਜ਼ ਦੇ ਤੌਰ ਤੇ ਹੀ ਰੱਖੀਏ, ਹਨਾ। ਕੋਈ ਵੀ ਜਿਹੜਾ ਬੰਦਾ ਸਾਡੀ ਟੀਮ ਦਾ ਸਾਰੇ ਮੈਂਬਰ ਨੇ, ਸਾਰਿਆਂ ਦੀ ਨੇਚਰ ਬਹੁਤ ਵਧੀਆ ਵਾ, ਕੋਈ ਵੀ ਅਸਲ ਲਾਈਫ 'ਚ ਇਦਾਂ ਨਹੀਂ ਹੈਗਾ। ਤੇ ਸਾਰਿਆਂ ਨੇ ਜਰੂਰ ਕਮੈਂਟ ਕਰਨ ਲੱਗਿਆ ਜਰੂਰ ਖਿਆਲ ਰੱਖਣਾ ਆ ਥੋੜਾ ਜਿਹਾ। ਤੇ ਬਸ ਠੀਕ ਆ, ਹੁਣ ਅੱਗੇ ਜਿਹੜਾ ਕੜਾਹ ਵਾਲਾ ਵਲੌਗ ਆ ਉਹ ਸਾਰੇ ਜਣੇ ਜਰੂਰ ਦੇਖਿਓ, ਕਿਉਂਕਿ ਵੀਡੀਓ ਬਣਾਉਂਦੇ ਆ ਜਿਹੜਾ ਤੀਜਾ ਭਾਗ ਸੀਗਾ, ਚੌਥਾ ਸੀ ਨਾ, ਚੌਥਾ ਭਾਗ ਬਣਾਉਂਦੇ ਅਸੀਂ ਬਹੁਤ ਇੰਜੋਏ ਕੀਤਾ, ਤੁਸੀਂ ਸਾਰੇ ਜਣੇ ਜਰੂਰ ਦੇਖਿਓ। ਮੈਂ ਕਹਿਣ ਡਿਆ ਵਾਂ, ਮੈਂ ਕਿਹਾ ਵੀ ਨੂੰਹ ਰਾਣੀ ਅੰਦਰ ਕੰਮ ਕਰਨ ਡਈ ਆ ਤੇ ਵੇਖ ਚੁਗਲੀਆਂ ਕਰਨ ਡੀਆਂ ਸੱਸਾਂ ਕਿੱਦਾਂ। ਹੈਂ ਭੈਣ ਜੀ? ਮੈਂ
ਅਸੀਂ ਨਾ ਕੜਾਹ ਦੀ ਉਡੀਕ ਵਿੱਚ ਬੈਠੇ ਆਂ। ਤੇ ਅਸੀਂ ਨਾ ਵੇਖੋ ਰੁਪਿੰਦਰ ਦੀ ਮੰਮੀ ਨੂੰ ਹੀ ਸੱਦ ਲਿਆ ਵੀ ਆ ਜਾਓ ਤੁਸੀਂ ਵੀ ਕੜਾਹ ਖਾ ਲਿਓ।
ਹੁਣ ਇਹ ਪੁੱਛ ਲੈਂਦੀ ਨਾ ਭੈਣ ਜੀ ਨੇ ਇੱਥੇ ਮਤਲਬ ਬਣਾਉਣਾ ਸਿਖਾਇਆ ਨਾ ਉਹਨੂੰ।
ਹੁਣ ਭੈਣ ਜੀ ਤੁਸੀਂ ਦੱਸੋ ਵੀ ਕੁੜੀ ਨੂੰ ਕੜਾਹ ਬਣਾਉਣਾ ਸਿਖਾਇਆ ਸੀ?
ਹਾਂਜੀ, ਸਿਖਾਇਆ, ਸਭ ਕੁਝ ਸਿਖਾਇਆ, ਵੇਖੋ। ਹਾਂਜੀ।
ਪਤਾ ਲੱਗ ਹੀ ਜਾਣਾ ਵਾ ਭੈਣ ਜੀ ਹੁਣ।
ਮੈਂ ਕਿਹਾ ਤੁਸੀਂ ਮੰਮੀ ਨੂੰ ਨਾਲ ਹੀ ਘੱਲੋ ਰਸੋਈ। ਮਾਵਾਂ ਧੀਆਂ ਇਕੱਠੀਆਂ ਬਣਾ ਲੈਣਗੀਆਂ।
ਭਾਬੀ ਨੂੰ ਮਾਈਕ ਦੇ ਇੱਥੇ ਤਾਂ।
ਇਹ ਕੁੜੀਏ, ਅੱਜ ਤੇਰਾ ਰਿਜ਼ਲਟ ਈ।
ਤੁਸੀਂ ਵੇਖਿਓ ਸਹੀ, ਤੁਸੀਂ ਕਹਿਣਾ ਵੀ ਇਦਾਂ ਦਾ ਕੜਾਹ ਫੇਰ ਬਣਾ ਰੁਪਿੰਦਰ।
ਨਹੀਂ, ਮੈਂ ਵੇਖਦੇ ਨਾ ਪਾਸ ਹੁੰਦੇ ਗਾ ਫੇਰ।
ਨਹੀਂ ਜੋਤ।
ਵੇਖੋ ਸਹੀ, ਆ ਗਿਆ ਮਾੜਾ ਜਿਹਾ।
ਜੋਤ, ਕੌਲੀ ਆਟੇ ਦੇ ਵਿੱਚ ਦੋ ਕੌਲੀਆਂ ਘਿਓ ਦੀਆਂ ਨਾ ਪਾ ਦੇ, ਵੇਖ ਲਈਂ ਲਾਗੇ।
ਨਹੀਂ, ਮੈਂ ਤਾਂ ਹੀ ਲਾਗੇ ਖਲੋਤੀ, ਘਿਓ ਬੜਾ ਮਹਿੰਗਾ ਵਾ। ਉਹ ਭਰਾ ਆਪਣਾ ਸਰਫਾ ਕਰਨ ਡਈ ਆ।
ਹਾਂ, ਜਦੋਂ ਪਾਉਣੀ ਹੈ ਕਿ ਦੱਸ ਦਿਓ।
ਠੀਕ।
ਤੇ ਬੰਦਾ ਕਿੱਥੇ ਆ? ਲਵਲੀ, ਬਾਹਰ ਆ।
ਬੰਦਾ ਵਿਚਾਰਾ ਉਡੀਕਣ ਡਿਆ ਵੀ ਕੜਾਹ ਕਦੋਂ ਆਵੇ ਤੇ ਕਦੋਂ ਖਾਵਾਂ।
ਜੇ ਪੁੱਤ ਕੜਾਹ ਚੰਗਾ ਨਾ ਬਣਿਆ?
ਫੇਰ ਕੀ ਹੋਣਾ? ਫੇਰ ਕੀ ਹੋਣਾ, ਫੇਰ ਖਾ ਲਿਓਗੇ।
ਕੜਾਹ ਤੇ ਕੱਢ ਦੂਗੀ ਵੱਟ ਕੁੜੀ।
ਕੜਾਹ ਲਾਗੇ ਇਹਦੇ ਖਲੋਤਾ ਵਾ ਬੰਦਾ ਵਧੀਆ।
ਨਹੀਂ ਨਹੀਂ, ਇਹ ਦੇਗ ਵਾਂਗੂ ਬੜਾ ਸਵਾਦ ਬਣ ਜਾਂਦਾ।
ਆਹ ਵਾਲਾ ਕੜਾਹ ਬਣਾਇਆ, ਸੂਜੀ ਦਾ ਬਣਾਇਆ।
ਪਰ ਕੜਾਹ ਦੀ ਸਮੈਲ ਬਹੁਤ ਸਵਾਦ ਆਉਂਦੀ ਹੈ।
ਸਾਡਾ ਉਸਤਾਦ ਲਾਗੇ ਖਲੋਤਾ। ਹੁਣ ਨਾ ਵੀ ਨਾ ਪਸੰਦ ਆਵੇ, ਉਹ ਤੁਹਾਡੀ ਮਰਜ਼ੀ।
ਨਹੀਂ ਨਹੀਂ, ਪਸੰਦ ਆ ਜਾਏਗਾ ਭਾਬੀ, ਕੋਈ ਗੱਲ ਨਹੀਂ, ਬਣਾਓ।
ਪਸੀਨਾ ਆਈ ਜਾਂਦਿਆ ਵਾ ਸੀਨ ਰੁਪਿੰਦਰ ਦੀਦੀ ਦਾ ਉਹ।
ਕਹਿੰਦੇ ਢੇਲੀਆਂ ਬਣੇ ਕਿੱਥੇ ਢੇਲੀਆਂ ਵਿੱਚ।
ਇੰਨਾ ਘਿਓ ਪਾੜਿਆ ਵਾ ਘਰ ਦਾ ਘਿਓ ਤੇ।
ਕੀ ਪਾ ਦਾਂਗੇ?
ਪੀਸ ਲਾਂਗੇ ਖੰਡ ਤੇ ਲੱਗੂਗਾ ਲੂਣ ਹੀ।
ਤੁਹਾਡੀ ਘਰ ਦੀ ਨੇ ਪਾਉਣਾ ਵਾ ਲੂਣ ਵਿੱਚ।
ਹਾਂਜੀ ਹਾਂਜੀ।
ਠੀਕ ਹੈ ਨਾ?
ਪ੍ਰਾਹੁਣਾ ਸਾਹਿਬ ਨੇ ਫਿਰ ਕਹਿਣਾ ਬਿਲਕੁਲ ਖੱਟਾ ਕਰਾ,
ਖੱਟੀ ਵਾਲੀ ਗੱਲ ਨਾ ਹੋਈ ਫਿਰ।
ਖੱਟਾ ਕਰਾ ਮਾਰੀ।
ਮਾਂ ਨੇ ਕਹਿਣਾ ਖੱਟਾ ਕਹਿਣਾ।
ਨਿੰਬੂ ਪਾ ਸਕਦੀ।
ਸਹੁਰੇ ਨੂੰ ਤਾਂ ਪੁੱਛ ਲਓ, ਸਹੁਰਾ ਕਾ ਸੌਂ ਗਿਆ ਵਾ ਘਰੇ? ਸਹੁਰਾ, ਸਹੁਰਾ ਸਾਹਿਬ, ਸਹੁਰਾ ਸਾਹਿਬ, ਓ ਸਹੁਰਾ ਸਾਹਿਬ, ਸਤਿ ਸ੍ਰੀ ਅਕਾਲ। ਨੌ ਰਾਣੀ ਕੜਾਹ ਬਣਾਉਣ ਲੱਗੀ ਆ।
ਅੱਛਾ।
ਕਿੱਦਾਂ ਜੇ ਤੇ ਸਹੀ ਬਣ ਗਿਆ?
ਸਾਡੇ ਤੱਕ ਆਊਗਾ ਤੇ ਫਿਰ ਟੇਸਟ ਤੁਹਾਨੂੰ ਦੱਸ ਦਾਂਗੇ ਵੀ ਕਿਦਾਂ ਦਾ ਵਾ।
ਤੇ ਜੇ ਨਾ ਪਹੁੰਚਿਆ ਤੇ ਫੇਰ ਨਹੀਂ ਪਤਾ।
ਤੇ ਜੇ ਉਹਨਾਂ ਨੇ ਬਾਹਰ ਹੀ ਖਾ ਲਿਆ ਤੇ ਫਿਰ ਅਸੀਂ ਤੁਹਾਨੂੰ ਕੀ ਦੱਸਾਂਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਠੀਕ ਠਾਕ ਵਧੀਆ, ਅਸੀਂ ਵੀ ਬਹੁਤ ਵਧੀਆ ਠੀਕ ਠਾਕ ਆ। ਤੇ ਅੱਜ ਤਰੀਕ ਹੋ ਗਈ ਆ 20 ਤੇ ਕੱਲ ਦਾ ਸਾਡੀ ਵੀਡੀਓ ਦਾ ਜਿਹੜਾ ਚੌਥਾ ਭਾਗ ਹੈ, ਚੌਥਾ ਕਿ ਪੰਜਵਾਂ, ਚੌਥਾ ਭਾਗ ਜਿਹੜਾ ਆ ਉਹ ਅਸੀਂ ਅਪਲੋਡ ਕਰਤਾ ਸੀਗਾ। ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਉਹਨੂੰ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਤੇ ਕਮੈਂਟ ਤਕਰੀਬਨ ਮੈਂ ਸਾਰੇ ਕੋਸ਼ਿਸ਼ ਕੀਤੀ ਹੈ ਕਿ ਸਾਰਿਆਂ ਨੂੰ ਰਿਪਲਾਈ ਦਿੱਤਾ ਜਾਵੇ। ਜਿਹੜਾ ਕੋਈ ਭਾਈ ਰਹਿ ਗਿਆ ਹੋਏਗਾ ਜਾਂ ਭੈਣ ਰਹਿ ਗਈ ਹੋਏਗੀ, ਉਹਨਾਂ ਕੋਲੋਂ ਮਾਫੀ ਹੈ। ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਦੇ ਕਮੈਂਟ ਦੇ ਹੀ ਰਿਪਲਾਈ ਦੇਵਾਂਗੇ। ਮੈਂ ਸਾਰਿਆਂ ਦੇ ਇਕੱਲੇ ਇਕੱਲੇ ਦੇ ਕੀਤੇ ਰਿਪਲਾਈ ਵੇਖੇ ਨਹੀਂ ਮੈਂ ਕਿਹਾ ਸਾਰਿਆਂ ਨਾਲ ਗੱਲਾਂ ਬਾਤਾਂ ਨਾਲੇ ਹੋ ਜਾਂਦੀਆਂ।
ਨਾ।
ਤੇ ਅਸੀਂ ਸਾਰੇ ਜਣੇ ਕਹਿ ਰਹੇ ਸੀ, ਕਹਿੰਦੇ ਵੀ ਮਤਲਬ ਇੱਕ ਚੀਜ਼ ਜਿਹੜੀ ਵਿੱਚ ਗੱਲ ਅੱਜ ਇਹ ਕਰਨੀ ਆ ਵੀ ਮਤਲਬ ਛੋਟੀ ਜੀ ਗੱਲ ਹੈ ਵਲੌਗ 'ਚ ਵੀ ਜਿਹੜੀ ਜਿੱਦਾਂ ਕੋਈ ਕਰੈਕਟਰ ਵਾ, ਮੰਨ ਲਓ ਹੁਣ ਰਮਨ ਭੈਣ ਜੀ ਆ, ਉਹਨਾਂ ਦੀ ਵੀਡੀਓ, ਉਹਨਾਂ ਦੀ ਐਕਟਿੰਗ ਵੇਖ ਕੇ ਤੁਹਾਨੂੰ ਉਹਨਾਂ ਨਾਲ ਮਤਲਬ ਜਿੱਦਾਂ ਲੱਗਦਾ ਨਫ਼ਰਤ ਹੋ ਜਾਂਦੀ ਇੱਕ ਤਰ੍ਹਾਂ ਦੀ, ਹਨਾ, ਜਾਂ ਸੰਦੀਪ ਆ ਜਾਂ ਦਲਜੀਤ ਆ। ਉਹ ਨਫ਼ਰਤ ਹੋਣ ਦਾ ਕਾਰਨ ਇਹੋ ਹੀ ਹੁੰਦਾ ਵਾ ਵੀ ਉਹ ਆਪਣੀ ਐਕਟਿੰਗ ਇਸ ਹਿਸਾਬ ਨਾਲ ਕਰਦੇ, ਇੰਨੀ ਵਧੀਆ ਕਰਦੇ ਆ ਵੀ ਸਾਨੂੰ ਰੀਅਲ ਲੱਗਦੀ ਆ ਤੇ ਸਾਨੂੰ ਮਤਲਬ ਉਹਨਾਂ ਤੋਂ ਗੁੱਸਾ ਚੜਦਾ ਉਹਨਾਂ ਨਾਲ ਵੇਖ ਕੇ, ਹਨਾ, ਇਦਾਂ ਖਿੱਚ ਚੜਦੀ ਆ ਵੀ ਇਹ ਕਿਉਂ ਇਦਾਂ ਕਰਨ ਦੇ। ਸੋ ਉਹਨੂੰ ਦਿਲ ਤੇ ਨਾ ਲਾਇਆ ਕਰੋ। ਸੀਰੀਜ਼ ਜਿਹੜੀ ਆ ਉਹਨੂੰ ਸੀਰੀਜ਼ ਦੇ ਤੌਰ ਤੇ ਹੀ ਰੱਖੀਏ, ਹਨਾ। ਕੋਈ ਵੀ ਜਿਹੜਾ ਬੰਦਾ ਸਾਡੀ ਟੀਮ ਦਾ ਸਾਰੇ ਮੈਂਬਰ ਨੇ, ਸਾਰਿਆਂ ਦੀ ਨੇਚਰ ਬਹੁਤ ਵਧੀਆ ਵਾ, ਕੋਈ ਵੀ ਅਸਲ ਲਾਈਫ 'ਚ ਇੱਦਾਂ ਨਹੀਂ ਹੈਗਾ। ਤੇ ਸਾਰਿਆਂ ਨੇ ਜਰੂਰ ਕਮੈਂਟ ਕਰਨ ਲੱਗਿਆ ਜਰੂਰ ਖਿਆਲ ਰੱਖਣਾ ਆ ਥੋੜਾ ਜਿਹਾ। ਤੇ ਬਸ ਠੀਕ ਆ, ਹੁਣ ਅੱਗੇ ਜਿਹੜਾ ਕੜਾਹ ਵਾਲਾ ਵਲੌਗ ਆ ਉਹ ਸਾਰਿਆਂ ਜਰੂਰ ਦੇਖਿਓ, ਕਿਉਂਕਿ ਵੀਡੀਓ ਬਣਾਉਂਦੇ ਆ ਜਿਹੜਾ ਤੀਜਾ ਭਾਗ ਸੀਗਾ, ਚੌਥਾ ਸੀ ਨਾ, ਚੌਥਾ ਭਾਗ ਬਣਾਉਂਦੇ ਅਸੀਂ ਬਹੁਤ ਇੰਜੋਏ ਕੀਤਾ, ਤੁਸੀਂ ਸਾਰਿਆਂ ਨੇ ਜਰੂਰ ਦੇਖਿਓ। ਮੈਂ ਕਹਿਣ ਡਿਆ ਵਾਂ, ਮੈਂ ਕਿਹਾ ਵੀ ਨੂੰਹ ਰਾਣੀ ਅੰਦਰ ਕੰਮ ਕਰਨ ਡਈ ਆ ਤੇ ਵੇਖ ਚੁਗਲੀਆਂ ਕਰਨ ਡੀਆਂ ਸੱਸਾਂ ਕਿਦਾਂ ਹੈ। ਭੈਣ ਜੀ ਮੈਂ
ਰੁਪਿੰਦਰ ਦੀਦੀ ਕਹਿੰਦੇ ਆ ਲੈਣ ਮੇਰਾ ਵੇਲਾ।
ਅਸੀਂ ਨਾ ਕੜਾਹ ਦੇ ਢੀਕ ਵਿੱਚ ਬੈਠੇ ਆ।
ਜੇ ਢੇਲੀਆਂ ਬਣ ਗਈਆਂ ਤੇ ਢੇਲੀਆਂ ਵੇਖ ਮੈਂ ਕਿੱਦਾਂ ਪਾਉਂਦੀ।
ਤੇ ਅਸੀਂ ਨਾ ਵੇਖੋ ਰੁਪਿੰਦਰ ਦੀ ਮੰਮੀ ਨੂੰ ਹੀ ਸੱਦ ਲਿਆ ਵੀ ਆ ਜਾਓ ਤੁਸੀਂ ਵੀ ਕੜਾਹ ਖਾ ਲਿਓ।
ਕੁੜੀ ਦੇ ਹੱਥ ਦਾ ਖਾ ਕੇ ਵੇਖ ਲਓ।
ਹੁਣ ਇਹ ਪੁੱਛ ਲੈਂਦੇ ਨਾ ਭੈਣ ਜੀ ਨੇ ਇੱਥੇ ਮਤਲਬ ਬਣਾਉਣਾ ਸਿਖਾਇਆ ਨਾ ਉਹਨੂੰ।
ਹੁਣ ਭੈਣ ਜੀ ਤੁਸੀਂ ਦੱਸੋ ਵੀ ਕੁੜੀ ਨੂੰ ਕੜਾਹ ਬਣਾਉਣਾ ਸਿਖਾਇਆ ਸੀ?
ਹਾਂਜੀ, ਸਿਖਾਇਆ ਹੈ, ਸਭ ਕੁਝ ਸਿਖਾਇਆ ਹੈ, ਵੇਖੋ। ਹਾਂਜੀ।
ਮਾਈਕ ਇੱਧਰ ਕਰ ਦਿਓ, ਮਾਈਕ ਇੱਧਰ ਕਰ ਦਿਓ।
ਪਤਾ ਲੱਗ ਹੀ ਜਾਣਾ ਵਾ ਭੈਣ ਜੀ ਹੁਣ।
ਮੈਂ ਕਿਹਾ ਤੁਸੀਂ ਮੰਮੀ ਨੂੰ ਨਾਲ ਹੀ ਘੱਲੋ ਰਸੋਈ, ਮਾਵਾਂ ਧੀਆਂ ਇਕੱਠੀਆਂ ਬਣਾ ਲੈਣਗੀਆਂ।
ਉਹ ਸਹੀ ਚੱਲੀਆਂ ਡੰਡੀਆਂ। ਮਾਈਕ ਦੇ ਦਿਓ ਭਾਬੀ ਨੂੰ, ਭਾਬੀ ਨੂੰ ਮਾਈਕ ਦੇ ਇੱਥੇ ਕਰਾ।
ਇਹ ਕੁੜੀਏ, ਅੱਜ ਤੇਰਾ ਰਿਜ਼ਲਟ ਹੀ।
ਤੁਸੀਂ ਵੇਖਿਓ ਸਹੀ, ਤੁਸੀਂ ਕਹਿਣਾ ਵੀ ਇਦਾਂ ਦਾ ਕੜਾਹ ਫੇਰ ਬਣਾ ਰੁਪਿੰਦਰ।
ਨਹੀਂ, ਮੈਂ ਵੇਖਦੇ ਨਾ ਪਾਸ ਹੁੰਦੇਗਾ ਫੇਰ।
ਜੋਤ।
ਵੇਖੋ ਸਹੀ, ਆ ਗਏ ਬੜਾ ਜਿਹਾ।
ਜੋਤ, ਕਵਲੀ ਆਟੇ ਦੇ ਵਿੱਚ ਦੋ ਕਵਲੀਆਂ ਘਿਓ ਦੀਆਂ ਨਾ ਪਾ ਦੇ, ਵੇਖ ਲਈ ਲਾਗੇ।
ਨਹੀਂ, ਮੈਂ ਤਾਂ ਹੀ ਲਾ ਕੇ ਖਲੋਤੀ, ਘਿਓ ਬੜਾ ਮਹਿੰਗਾ ਵਾ।
ਉਹ ਭਰਾ ਆਪਣਾ ਸਰਫਾ ਕਰਨ ਦੀ ਆ।
ਹਾਂ, ਜਦੋਂ ਪਾਉਣੀ ਹੈ ਕਿ ਦੱਸ ਦਿਓ।
ਠੀਕ।
ਤੇ ਬੰਦਾ ਕਿੱਥੇ ਆ? ਲਵਲੀ, ਬਾਹਰ ਆ।
ਬੰਦਾ ਵਿਚਾਰਾ ਡੀਕਣ ਡਿਆ ਵੀ ਕੜਾਹ ਕਦੋਂ ਆਵੇ ਤੇ ਕਦੋਂ ਖਾਵਾਂ।
ਜੇ ਪੁੱਤ ਕੜਾਹ ਚੰਗਾ ਨਾ ਬਣਿਆ?
ਫਿਰ ਕੀ ਹੋਣਾ?
ਥੋੜੀ ਛੱਡ ਆਉਣੀ ਨਾ ਕਰਾ।
ਫਿਰ ਕੀ ਹੋਣਾ? ਫਿਰ ਖਾ ਲਿਓਗੇ।
ਕੜਾਹ ਦੇ ਕੱਢ ਦੂਗੀ ਵੱਟ ਕੁੜੀ।
ਕੜਾਹ ਲਾਗੇ ਇਹਦੇ ਖਲੋਤਾ ਵਾ ਬੰਦਾ ਵਧੀਆ।
ਬਣਾਇਆ ਤਾਂ ਖੁਸ਼ੀਆਂ ਨਹੀਂ ਘਰੇ।
ਨਹੀਂ ਨਹੀਂ, ਇਹ ਦੇਗ ਵਾਂਗੂ ਬੜਾ ਸਵਾਦ ਬਣ ਜਾਂਦਾ।
ਆਹ ਵਾਲਾ ਕੜਾਹ ਨੀ ਬਣਾਇਆ, ਸੂਜੀ ਦਾ ਬਣਾਇਆ।
ਪਰ ਕੜਾਹ ਦੀ ਸਮੈਲ ਬਹੁਤ ਸਵਾਦ ਆਉਂਦੀ ਹੈ।
ਤੁਹਾਡਾ ਉਸਤਾਦ ਲਾਗੇ ਖਲੋਤਾ।
ਉਹਨਾਂ ਨੂੰ ਨਾ ਪਸੰਦ ਆਵੇ, ਉਹ ਤੁਹਾਡੀ ਮਰਜ਼ੀ।
ਨਹੀਂ ਨਹੀਂ, ਪਸੰਦ ਆ ਜਾਏਗਾ ਬੱਬੀ, ਕੋਈ ਗੱਲ ਨਹੀਂ, ਬਣਾਓ।
ਪਸੀਨਾ ਆਈ ਜਾਂਦਾ ਵਾ ਸੀਨ ਰੁਪਿੰਦਰ ਦੀਦੀ ਦਾ ਉਹ।
ਕਹਿੰਦੇ ਢੇਲੀਆਂ ਬਣੇ ਕਿੱਥੇ ਢੇਲੀਆਂ ਵਿੱਚ।
ਇੰਨਾ ਘਿਓ ਪਾੜਿਆ ਵਾ ਘਰ ਦਾ ਘਿਓ ਤੇ।
ਉਹ ਭਰਾਵਾ।
ਕੀ ਪਾ ਦਾਂਗੇ?
ਪੀਸ ਲਾਂਗੇ ਖੰਡ ਤੇ ਲੱਗੂਗਾ ਲੂਣ ਹੀ।
ਤੁਹਾਡੀ ਘਰ ਦੀ ਨੇ ਪਾਉਣਾ ਵਾ ਲੂਣ ਵਿੱਚ।
ਹਾਂਜੀ ਹਾਂਜੀ।
ਠੀਕ ਹੈ ਨਾ?
ਪ੍ਰਾਹੁਣਾ ਸਾਹਿਬ ਨੇ ਫਿਰ ਕਹਿਣਾ ਬਿਲਕੁਲ ਖੱਟਾ ਕਰਾ, ਖੱਟਾ ਵਾਲੀ ਗੱਲ ਨਾ ਹੋਈ ਫਿਰ। ਖੱਟਾ ਕਰਾ ਬਣ ਗਿਆ।
ਮਾਂ ਨੇ ਕਹਿਣਾ ਖੱਟਾ ਕਹਿਣਾ।
ਮੈਨੂੰ ਪਾਸ ਆ ਗਈ।
ਸਹੁਰੇ ਨੂੰ ਤਾਂ ਪੁੱਛ ਲਓ, ਸਹੁਰਾ ਕਾ ਸੌਂ ਗਿਆ ਵਾ ਘਰੇ? ਸਹੁਰਾ, ਸਹੁਰਾ ਸਾਹਿਬ, ਸਹੁਰਾ ਸਾਹਿਬ, ਉਹ ਸਹੁਰਾ ਸਾਹਿਬ, ਸਤਿ ਸ਼੍ਰੀ ਅਕਾਲ। ਨੌ ਰਾਣੀ ਕੜਾਹ ਬਣਾਉਣ ਲੱਗੀ ਆ।
ਅੱਛਾ।
ਕਿੱਦਾਂ ਜੇ ਤੇ ਸਹੀ ਬਣ ਗਿਆ?
ਸਾਡੇ ਤੱਕ ਆਊਗਾ ਤੇ ਫਿਰ ਟੇਸਟ ਤੁਹਾਨੂੰ ਦੱਸ ਦਾਂਗੇ ਵੀ ਕਿਦਾਂ ਦਾ ਵਾ।
ਤੇ ਜੇ ਨਾ ਪਹੁੰਚਿਆ ਤੇ ਫੇਰ ਨਹੀਂ ਪਤਾ।
ਤੇ ਜੇ ਉਹਨਾਂ ਨੇ ਬਾਹਰ ਹੀ ਖਾ ਲਿਆ ਤੇ ਫਿਰ ਅਸੀਂ ਤੁਹਾਨੂੰ ਕੀ ਦੱਸਾਂਗੇ।
ਲੂਣ ਵਾਲਾ।